ਇਹ ਮੇਰੀ ਸੈਕਿੰਡ ਮੂਵੀ ਹੈ ਤੇ ਡੈਫੀਨੇਟਲੀ ਸਕਰੀਨ ਤੇ ਖੁਦ ਨੂੰ ਦੇਖ ਕੇ ਤਾਂ ਇੱਕ ਐਕਟਰ ਨੂੰ ਬਹੁਤ ਅੱਛਾ ਲੱਗਦਾ ਹੈ।
ਗੱਗੂ ਗਿੱਲ ਪਾਜੀ ਬਾਰੇ ਕੀ ਕਹਿਣਾ ਚਾਹੋਗੇ?
He is a like great, great, great man and great human being and very down to earth, very down to earth, no doubt.
Movie 'ਚ ਸਭ ਤੋਂ ਫੇਵਰੇਟ ਪਾਰਟ ਤੁਹਾਡਾ ਕੀ ਹੈ?
ਥੱਪੜ ਮਾਰਨਾ। ਕਿਸਾਨਾਂ ਦੇ ਕ੍ਰਾਈਸਿਸ ਬਾਰੇ ਅਸੀਂ ਇਹ ਮੂਵੀ 'ਚ ਦੱਸਿਆ ਹੋਇਆ ਕਿ ਕਿਵੇਂ ਉਹ ਆਪਣੇ ਪ੍ਰੋਫਿਟ ਨੂੰ ਖੁਦ ਹੀ ਆਪਣੇ ਕੋਲ ਰੱਖ ਸਕਦੇ ਨੇ, ਕੋਈ ਦੂਜਾ ਬੰਦਾ ਉਹਨਾਂ ਦਾ ਕੋਈ ਵੀ ਬੈਨੀਫਿਟ ਨਾ ਲੈ ਕੇ ਜਾਏ। ਤੇ ਪਲੀਜ਼ ਬਿਖਰੋ ਨਾ ਯਾਰ, ਤੁਸੀਂ ਪਲੀਜ਼ ਵਾਪਸ ਆ ਕੇ ਆਪਣੇ ਖੇਤਾਂ ਨੂੰ, ਆਪਣੇ ਕਿਸਾਨਾਂ ਨੂੰ ਕਰੋ, ਤੁਹਾਡਾ ਕੰਮ ਕਰੋ ਉੱਥੇ।
ਕਿਵੇਂ ਹੋ?
ਬਹੁਤ ਹੀ ਵਧੀਆ।
ਜਾਗੋ ਆਈ ਹੈ, ਕੀ ਕਹਿਣਾ ਚਾਹੋਗੇ?
ਬਸ ਹੁਣ ਜਾਗ ਜਾਓ, ਕਿਉਂਕਿ ਕਿਸਾਨਾਂ ਦੇ ਲਈ ਜਿਹੜੇ ਅਸੀਂ ਮੈਸੇਜ ਲੈ ਕੇ ਆ ਰਹੇ ਹਾਂ, ਜੇ ਤੁਸੀਂ ਦੇਖੀ ਹੋਣੀ ਹੈ ਇਹ ਮੂਵੀ, ਤੇ ਉਹੀ ਕਿਸਾਨਾਂ ਦੇ ਕ੍ਰਾਈਸਿਸ ਬਾਰੇ ਅਸੀਂ ਇਹ ਮੂਵੀ 'ਚ ਦੱਸਿਆ ਹੋਇਆ ਕਿ ਕਿਵੇਂ ਉਹ ਆਪਣੇ ਪ੍ਰੋਫਿਟ ਨੂੰ ਖੁਦ ਹੀ ਆਪਣੇ ਕੋਲ ਰੱਖ ਸਕਦੇ ਨੇ, ਕੋਈ ਦੂਜਾ ਬੰਦਾ ਉਹਨਾਂ ਦਾ ਕੋਈ ਵੀ ਬੈਨੀਫਿਟ ਨਾ ਲੈ ਕੇ ਜਾਏ। ਤੇ ਉਹੀ ਮੈਂ ਕਹਿ ਰਹੀ ਹਾਂ, ਜਾਗ ਜੋ ਹੁਣ ਤੇ ਜਾਗੋ ਆਈ ਹਾਂ ਬਸ।
ਮੈਮ, ਮੂਵੀ 'ਚ ਰਿਸ਼ਤਿਆਂ ਦੀ ਗੱਲ ਕੀਤੀ ਗਈ ਹੈ, ਬਾਹਰ ਜਾਣ ਦੀ ਗੱਲ ਕੀਤੀ ਹੈ, ਫਾਰਮਿੰਗ ਦੇ ਸਾਰੇ ਇਸ਼ੂ ਬਾਰੇ ਗੱਲ ਕੀਤੀ ਗਈ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਫਾਰਮਿੰਗ ਦੇ ਇਸ਼ੂਜ਼ ਦੇ ਬਾਰੇ ਇਹ ਗੱਲ ਕਹਿਣੀ ਹੈ, ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਜ਼ਿਆਦਾਤਰ ਆਪਣੇ ਪੰਜਾਬ ਦੇ ਲੋਕੀ ਕੀ ਕਰ ਰਹੇ ਨੇ, ਬਾਹਰ ਚਲੇ ਜਾ ਰਹੇ ਨੇ, ਬਾਹਰ ਜਾ ਕੇ ਆਪਣਾ ਬਿਜ਼ਨਸ ਕਰ ਰਹੇ ਨੇ ਜਾਂ ਫਿਰ ਆਪਣੀ ਸਟੱਡੀ ਕਰ ਰਹੇ ਨੇ ਜਾਂ ਫਿਰ ਜੋਬ ਕਰ ਰਹੇ ਨੇ। ਤੇ ਮੈਂ ਇਹੀ ਮੈਸੇਜ ਦਾਂਗੀ ਕਿ ਆਪਣੀ ਜਿਹੜੀ ਇਹ ਕੰਮ ਹੈ, ਆਪਣੇ ਪੰਜਾਬ 'ਚ, ਆਪਣੇ ਇੰਡੀਆ 'ਚ ਇੰਨਾ ਕੰਮ ਹੈ, ਆਪਣੀ ਫਾਰਮਿੰਗ, ਆਪਣਾ ਫੂਡ, ਆਪਣਾ ਇੰਡੀਆ ਜਿਹੜਾ ਹੈ ਉਹ ਫੂਡ ਦੇ ਉੱਤੇ ਹੀ ਹੈ। ਤੇ ਕਿਉਂ ਨਾ ਉਹੀ ਚੀਜ਼ ਅਸੀਂ ਉਹਨੂੰ ਵੀ ਨਾਲ ਰੱਖੀਏ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਜੋਬ ਛੱਡ ਦਿਓ ਜਾਂ ਤੁਸੀਂ ਆਪਣਾ ਬਿਜ਼ਨਸ ਛੱਡ ਦਿਓ, ਬਟ ਜਿਹੜੇ ਕਿਸਾਨਾਂ ਦੇ ਅਟੈਚ ਲੋਕੀ ਨੇ, ਜਿਵੇਂ ਕਿਸਾਨ ਜਿਹੜੇ ਹੁੰਦੇ ਨੇ ਵਿਚਾਰੇ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਉਹ ਬਾਹਰ ਚਲੇ ਜਾਂਦੇ ਨੇ। ਬਾਹਰ ਜਾ ਕੇ ਉਹ ਕੀ ਕਰ ਰਹੇ ਨੇ, ਜੋਬ ਕਰ ਰਹੇ ਨੇ ਜਾਂ ਕੋਈ ਹੋਰ ਬਿਜ਼ਨਸ ਕਰ ਰਹੇ। ਕਿਉਂ ਨਾ ਉਹ ਆਪਣੀ ਕਿਸਾਨੀ ਦਾ ਹੀ ਕੁਛ ਪ੍ਰੋਫਿਟ ਬਣਾ ਕੇ ਜਾਂ ਇੱਥੇ ਹੀ ਕਰਕੇ, ਪੰਜਾਬ 'ਚ ਹੀ ਕਰਕੇ ਉਹ ਆਪਣਾ ਪ੍ਰੋਫਿਟ ਖੁਦ ਕਿਉਂ ਨਹੀਂ ਲੈ ਸਕਦੇ? ਤੇ ਮੈਂ ਇਹੀ ਕਹਾਂਗੀ ਕਿ ਪਲੀਜ਼ ਜਿਨ੍ਹਾਂ ਨੂੰ ਵੀ ਮਤਲਬ ਕਿ ਮੌਕਾ ਮਿਲਦਾ ਹੈ ਆਪਣੀ ਕਿਸਾਨੀ ਕਰਨ ਦਾ ਜਾਂ ਕਿਸਾਨੀ ਦੇ ਉੱਤੇ ਕੋਈ ਵੀ ਕੰਮ ਕਰਨ ਦਾ, ਤਾਂ ਪਲੀਜ਼ ਕਰੋ। ਤੇ ਮੈਂ ਤਾਂ ਦੇਖੋ, ਸੌਰੀ, ਮੈਂ ਦਿੱਲੀ ਤੋਂ ਹਾਂ, ਮੈਂ ਕਿਸਾਨ ਫੈਮਿਲੀ ਤੋਂ ਨਹੀਂ ਹਾਂ, ਪਰ ਡੈਫੀਨੇਟਲੀ ਅਗਰ ਮੈਂ ਹੁੰਦੀ ਤਾਂ ਮੈਂ ਵੀ ਉਹਦੇ 'ਚ ਕਿਤੇ ਨਾ ਕਿਤੇ ਪਾਰਟ ਦਿੰਦੀ ਆਪਣਾ ਕਿ ਹਾਂ ਚਲੋ ਮੈਂ ਇਹ ਵੀ ਕੰਮ ਕਰ ਰਹੀ ਹਾਂ, ਇਹ ਮੇਰੀ ਕਿਸਾਨੀ ਵੀ ਜ਼ਰੂਰੀ ਹੈ। ਤੇ ਪਲੀਜ਼ ਬਿਖਰੋ ਨਾ ਯਾਰ, ਤੁਸੀਂ ਪਲੀਜ਼ ਵਾਪਸ ਆ ਕੇ ਆਪਣੇ ਖੇਤਾਂ ਨੂੰ, ਆਪਣੇ ਕਿਸਾਨਾਂ ਨੂੰ ਕਰੋ, ਤੁਹਾਡਾ ਕੰਮ ਕਰੋ ਉੱਥੇ।
ਮੈਮ, ਤੁਹਾਡੀ ਪਹਿਲੀ ਮੂਵੀ ਹੈ, ਸਕਰੀਨ ਤੇ ਤੁਹਾਨੂੰ ਆਪਣੇ ਆਪ ਨੂੰ ਦੇਖ ਕੇ ਕਿਵੇਂ ਦਾ ਲੱਗ ਰਿਹਾ?
This is my second movie first of all. First ਮੇਰੀ ਆਈ ਸੀਗੀ ਸੁੱਚਾ ਸੂਰਮਾ ਬੱਬੂ ਮਾਨ ਜੀ ਦੇ ਨਾਲ, ਇਹ ਮੇਰੀ ਸੈਕਿੰਡ ਮੂਵੀ ਹੈ। ਤੇ ਡੈਫੀਨੇਟਲੀ ਸਕਰੀਨ ਤੇ ਖੁਦ ਨੂੰ ਦੇਖ ਕੇ ਤਾਂ ਇੱਕ ਐਕਟਰ ਨੂੰ ਬਹੁਤ ਅੱਛਾ ਲੱਗਦਾ ਹੈ। ਫਸਟ ਮੇਰੀ ਮੂਵੀ ਜਿਹੜੀ ਸੁੱਚਾ ਸੂਰਮਾ ਸੀ, ਉਹ ਬਹੁਤ ਹੀ ਅੱਛੀ ਲੋਕਾਂ ਨੂੰ ਲੱਗੀ ਤੇ ਦਿਲ ਟੱਚ ਹੋ ਗਿਆ।
ਡੈਫੀਨੇਟਲੀ ਇਹ ਮੂਵੀ ਵੀ ਤੁਹਾਡਾ ਦਿਲ ਨੂੰ ਬਹੁਤ ਟੱਚ ਕਰੇਗੀ ਤੇ ਆਮ ਬਲੈਸਡ ਕਿ ਮੈਨੂੰ ਦੋਨਾਂ ਮੂਵੀਆਂ 'ਚ ਬਹੁਤ ਹੀ ਗ੍ਰੇਟ ਆਰਟਿਸਟ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਗੁੱਗੂ ਗਿੱਲ ਪਾਜੀ ਬਾਰੇ ਕੀ ਕਹਿਣਾ ਚਾਹੋਗੇ?
He is a like great, great, great man and great human being and very down to earth, very down to earth, no doubt.
Movie 'ਚ ਸਭ ਤੋਂ ਫੇਵਰੇਟ ਪਾਰਟ ਤੁਹਾਡਾ ਕੀ ਹੈ?
ਥੱਪੜ ਮਾਰਨਾ। ਨਹੀਂ ਨਹੀਂ ਯਾਰ, I'm just kidding. Favourite part ਵੈਸੇ ਤਾਂ ਸਾਰੇ ਫੇਵਰੇਟ ਸੀਗੇ ਮੇਰੇ, ਕਿਉਂਕਿ ਬਹੁਤ ਹੀ ਜਿਵੇਂ ਕੁਝ ਕੁਝ ਮੇਰੇ ਸੀਨ ਇੱਦਾਂ ਸੀਗੇ, ਬੜੇ ਹੀ ਚੈਲੰਜਿੰਗ ਸੀਗੇ। ਮੈਨੂੰ ਪਾਣੀ ਤੋਂ ਡਰ ਲੱਗਦਾ ਹੈ ਤੇ ਇੱਕ ਮੇਰਾ ਸੀਨ ਹੈ ਜਿਹੜੀ ਬੋਟ 'ਤੇ ਬੈਠ ਕੇ ਮੈਂ ਡਾਇਲੋਗ ਕਰ ਰਹੀ ਹਾਂ, ਉਹਦੇ 'ਚ ਮੈਂ ਬਹੁਤ ਘਬਰਾ ਗਈ ਸੀਗੀ। ਦੂਜੀ ਸੀਗੀ ਮੇਰੀ ਸਾਈਕਲਿੰਗ ਕਰਨੀ, ਕਿਉਂਕਿ ਮੈਂ ਸਾਈਕਲ ਕਰਦੀ, ਬਟ ਮੈਂ ਆਪਣੇ ਲਾਈਕ ਹਾਈਟ ਦੇ ਅਕੋਰਡਿੰਗ ਕਰਦੀ ਹਾਂ, it's very big cycle. Third ਸੀਗੀ ਸਲੈਪ ਕਰਨਾ, ਜਿਹੜਾ ਮੈਂ ਕਦੇ ਕਿਸੇ ਨੂੰ ਮਾਰਿਆ ਨਹੀਂ, ਮੈਂ ਫਸਟ ਟਾਈਮ ਰੀਅਲ ਥੱਪੜ ਮਾਰਿਆ ਸੀ ਉਹਨੂੰ, ਤੇ ਉਹਦੇ ਲਈ ਯਾਰ ਸੌਰੀ। <laughs> ਤੇ ਉਹ
ਮੈਮ, ਤੁਸੀਂ ਮੂਵੀ 'ਚ ਟੀਚਰ ਦਾ ਰੋਲ ਕੀਤਾ, ਤੁਸੀਂ ਅਸਲ ਜ਼ਿੰਦਗੀ ਵਿੱਚ ਵੀ ਹੋ ਲਾਈਫ ਲੈਸਨ ਦੇਣ ਵਾਲੇ ਟੀਚਰ?
ਬਿਲਕੁਲ ਵੀ ਨਹੀਂ ਯਾਰ, <laughs> ਮੈਂ ਲੈਸਨ ਲੈ ਲੈਂਦੀ ਹਾਂ ਪਰ ਦਿੰਦੀ ਨਹੀਂ, ਕਿਉਂਕਿ ਮੈਨੂੰ ਲੱਗਦਾ ਅਰੇ ਯਾਰ, ਮੈਂ ਲੈਸਨ ਕਿਉਂ ਹੀ ਦੇਵਾਂ ਕਿਸੇ ਨੂੰ, ਸਾਰੇ ਨੂੰ ਮੇਰੇ ਤੋਂ ਜ਼ਿਆਦਾ ਨੌਲੇਜ ਹੈ ਸ਼ਾਇਦ। ਤੇ ਮੈਂ ਟੀਚਰ ਦਾ ਕਦੇ ਨਹੀਂ, ਕਿਉਂਕਿ ਮੈਨੂੰ ਬੱਚੇ ਬਹੁਤ ਪਿਆਰੇ ਨੇ ਤੇ ਮੈਨੂੰ ਲੱਗਦਾ ਟੀਚਰ ਅਗਰ ਮੈਂ ਬਣ ਜਾਂਦੀ ਤੇ ਮੈਂ ਖੜੂਸ ਹੁੰਦੀ, <laughs> ਤੇ ਮੈਂ ਨਹੀਂ ਕਦੇ ਟੀਚਰ ਨਹੀਂ ਬਣ ਸਕਦੀ।
ਫਿਲਮ 'ਚ ਤਾਂ ਤੁਸੀਂ ਬਹੁਤ ਹੀ ਸਵੀਟ ਟਾਈਪ ਦੇ ਟੀਚਰ ਸੀ, ਖੜੂਸ ਕਿੱਦਾਂ?
<laughs> ਉਹ ਕਰੈਕਟਰ ਹੈ ਯਾਰ, ਤੇ ਉਹੀ ਸੀਗਾ, ਬਟ ਸਵੀਟ ਹਾਂ, ਬਟ ਕਦੇ ਕਦੇ ਹੁੰਦਾ ਨਾ ਟੀਚਰ ਨੂੰ ਬੱਚਿਆਂ ਨੂੰ ਮਾਰਨਾ ਵੀ ਪੈਂਦਾ, ਡਾਂਟਣਾ ਵੀ ਪੈਂਦਾ। ਮੈਂ ਬੱਚੇ ਨੂੰ ਕਦੇ ਨਹੀਂ ਡਾਂਟ ਸਕਦੀ।
Thank you ma'am, thank you.
Thank you so much.